ਤਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। 20 ਤਰੀਕ ਤੋਂ ਲੈ ਕੇ 26 ਤਰੀਕ ਤੱਕ ਮੈਨੂੰ ਬਹੁਤ ਫੋਨ ਆਏ ਪੰਜਾਬ 'ਚ ਪ੍ਰੋਗਰਾਮਾਂ ਲਈ ਕਿ ਵੀ ਇੱਥੇ ਪ੍ਰੋਗਰਾਮ ਕਰਨਾ, ਉੱਥੇ ਪ੍ਰੋਗਰਾਮ।
ਹੂੰ ਅੱਛਾ।
ਮੈਂ ਕਿਹਾ ਪ੍ਰੋਗਰਾਮ ਕਰਾਂਗੇ ਤਾਂ ਲੋਕੀ ਨੱਚਣਗੇ, ਪਰ ਮੈਂ ਪੰਜਾਬ 'ਚ ਕੋਈ ਪ੍ਰੋਗਰਾਮ ਨਹੀਂ ਲਿਆ ਕਿ ਬਈ ਮੈਂ ਨਹੀਂ ਕਰਨਾ।
ਹੂੰ
ਮੈਂ ਉਹਨਾਂ ਨੂੰ ਯਾਦ ਕਰਾਂਗਾ, ਸ਼ਬਦ ਸੁਣਾਂਗਾ। ਸ਼ਹੀਦੀ ਤੇ ਗੁਰਦੁਆਰੇ ਬਣੇ, ਦੇਖੋ ਸਾਡੇ ਮੰਦਿਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ।
ਹੂੰ ਹੂੰ ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਸਾਡੇ ਮੰਦਿਰ ਪੂਜਣ ਦੇ ਬਣੇ। ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ।
ਹਾਂ। ਹੂੰ
ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ। ਕਿਸੇ ਵੀ ਧਰਮ 'ਚ ਇਦਾਂ ਦੀ ਕੁਰਬਾਨੀ ਨਹੀਂ ਹੋਈ, ਇੰਨੀ ਛੋਟੀ ਕੁਰਬਾਨੀ। ਭਗਵਾਨ ਕ੍ਰਿਸ਼ਨ ਵੀ ਸਾਡੇ ਹੋਏ, ਉਹ ਵੀ 5 ਸਾਲ, 7 ਸਾਲ, 9 ਸਾਲ ਦੀ ਉਮਰ ਕ੍ਰਾਸ ਕਰਕੇ ਹੋਏ, ਪਰ ਉਹਨਾਂ ਨੇ ਕੁਰਬਾਨੀ ਨਹੀਂ, ਉਹਨਾਂ ਨੂੰ ਦਿਖਾਇਆ ਕਿ ਵੀ ਛੋਟੀ ਉਮਰ 'ਚ ਤੁਸੀਂ ਕਰ ਸਕਦੇ ਹੋ। ਪਰ ਇਹਨਾਂ ਬੱਚਿਆਂ ਨੇ ਤਾਂ ਬਹੁਤ ਵੱਡਾ ਕੰਮ ਕਰਤਾ। ਜਿੰਨੇ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਪੰਨੇ ਫਰੋਲ ਲੈਣ ਕੋਈ ਵੀ, ਦੁਨੀਆ ਦੀ ਇਹ ਉਹ ਕੁਰਬਾਨੀ ਹੈ ਜਿਹਨੇ ਮੁਗਲਾਂ ਦੇ ਤਖਤ ਨੂੰ ਹਿਲਾਤਾ।
ਹੂੰ
ਸਿੱਖੀ ਦੀ ਨੀਂਹ ਤਾਂ ਪਹਿਲਾਂ ਹੀ ਸੀਗੀ, ਉਹਨਾਂ ਨੇ ਹੋਰ ਪੱਕੀ ਕਰ।
ਹੂੰ ਹਾਂ ਹਾਂ ਹਾਂ।
ਇੱਕ 5 ਸਾਲ ਦਾ, ਇੱਕ 7 ਸਾਲ ਦਾ, ਕੋਈ ਫਰਕ ਨਹੀਂ ਹੈ। ਉਹਨਾਂ ਦੇ ਛੋਟੀ ਜਿਹੀ ਚੋਟ ਵੀ ਲੱਗਦੀ ਹੈ ਤਾਂ 3 ਦਿਨਾਂ ਤੱਕ ਨੀਂਦ ਨਹੀਂ ਆਉਂਦੀ, ਤੜਫ ਉੱਠਦੀ ਹੈ।
ਹੂੰ ਤੜਫ ਉੱਠਦੇ ਨੇ। ਕੋਈ ਦਾਦੀ ਦੇਖੀ ਤੁਸੀਂ ਸ਼ਹਾਦਤ ਦੇ ਲਈ ਆਪਣੇ ਪੋਤਿਆਂ ਨੂੰ ਤੋਰਦੀ, ਕਲਗੀਆਂ ਲਾ ਕੇ ਸਜਾ ਕੇ ਤੋਰ ਰਹੀ ਹੈ, ਉਹਨਾਂ ਨੂੰ ਪਤਾ ਹੈ ਕਿ ਮੁੜ ਕੇ ਆਉਣਾ ਨਹੀਂ ਹੈਗਾ।
ਸਾਡੇ ਪੜੋਸ 'ਚ ਕੋਈ ਮਰਗ ਹੋ ਜਾਵੇ, ਅਸੀਂ ਆਪਣੇ ਫੰਕਸ਼ਨ ਟਾਲ ਦਿੰਦੇ ਹਾਂ, ਅਸੀਂ ਥਾਂ ਬਦਲ ਦਿੰਦੇ ਹਾਂ ਕਿ ਚੱਲ ਫੰਕਸ਼ਨ ਜੇ ਬਹੁਤ ਹੀ ਜ਼ਿਆਦਾ ਹੈਗਾ ਆਪਾਂ ਸਟੇਟ ਚੇਂਜ ਕਰ ਦਿੰਦੇ ਹਾਂ, ਪਰ ਆਪਾਂ ਉੱਥੇ ਨਹੀਂ ਕਰਦੇ।
ਹਾਂ। ਹੂੰ ਹੂੰ
ਇਹ ਤਾਂ ਇੱਕ ਧਰਮ ਜਿਹੜਾ ਦੂਜੇ ਧਰਮ ਦੀ ਰਾਖੀ ਕਰਦਾ ਹੋਇਆ ਉਹਨਾਂ ਆਪਣੇ ਬੱਚੇ ਵਾਰ ਗਿਆ, ਤੇ ਸਾਡਾ ਵੀ ਫਰਜ਼ ਬਣਦਾ ਹੈ। ਮੈਂ ਤਾਂ ਸਨਾਤਨੀਆਂ ਨੂੰ ਵੀ ਨਿਵੇਦਨ ਕਰਦਾ, ਜੇ ਅਸੀਂ ਕ੍ਰਿਸਮਸ ਮਨਾਉਂਦੇ ਹਾਂ ਤਾਂ ਆਪਣੇ ਲਈ ਪੰਜਾਬ 'ਚ ਆਪਣੇ ਲਈ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਜਿਵੇਂ ਜਿਵੇਂ ਦਸੰਬਰ ਮਹੀਨਾ ਆਉਂਦਾ ਹੈ, ਉਵੇਂ ਉਵੇਂ ਸਾਹਿਬ ਕਮਾਲ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਚੇਤਾ ਆਉਂਦਾ ਹੈ। ਛੋਟੇ ਸਾਹਿਬਜ਼ਾਦਿਆਂ ਤੋਂ ਲੈ ਕੇ ਵੱਡੇ ਸਾਹਿਬਜ਼ਾਦਿਆਂ ਦਾ ਜ਼ਿਕਰ ਕਰੀਏ ਤਾਂ 10 ਲੱਖ ਦੀ ਮੁਗਲ ਫੌਜ ਦੇ ਨਾਲ ਲੋਹਾ, ਤਾਂ ਉਸ ਤੋਂ ਬਾਅਦ ਸਰਹੰਦ ਦੇ ਵਿੱਚ 7 ਸਾਲ ਤੇ 9 ਸਾਲ ਦੇ ਉਹ ਸ਼ਹਾਦਤ। ਮੈਨੂੰ ਲੱਗਦਾ ਹੈ ਇਸ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੀ ਲਾਸਾਨੀ ਕੁਰਬਾਨੀ ਕਿਤੇ ਦੇਖਣ ਨੂੰ ਮਿਲਦੀ ਨਹੀਂ ਕਿ ਮਾਨਵਤਾ ਦੇ ਲਈ ਪਰਿਵਾਰ ਵਾਰ ਦੇਣਾ, ਮਾਨਵਤਾ ਦੇ ਲਈ 7 ਸਾਲ ਤੇ 9 ਸਾਲ ਦੇ ਬੱਚੇ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਨੇ। ਇਸੇ ਤੇ ਗੱਲਬਾਤ ਦੇ ਲਈ ਮੇਰੇ ਨਾਲ ਪ੍ਰਸਿੱਧ ਭਜਨ ਗਾਇਕ ਘਨੱਈਆ ਮਿੱਤਲ ਮੌਜੂਦ ਨੇ। ਮਿੱਤਲ ਸਾਹਿਬ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਮੈਂ ਸਹੀ ਫਰਮਾਇਆ ਜੀ, ਜਦੋਂ ਜਦੋਂ ਕਹਿੰਦੇ ਸਿਆਲ ਆਉਂਦਾ, ਉਦੋਂ ਉਦੋਂ ਗੋਬਿੰਦ ਦੇ ਲਾਲਾਂ ਦਾ ਖਿਆਲ ਆਉਂਦਾ। ਤਾਂ ਕੀ ਲੱਗਦਾ ਕਿਤੇ ਦੀਨ ਦੁਨੀਆ ਤੁਸੀਂ ਵੀ ਘੁੰਮਦੇ ਹੋ, ਇਹੋ ਜਿਹੀ ਕੁਰਬਾਨੀ ਕਿਤੇ ਮਿਲੀ ਹੈ? ਇਤਿਹਾਸ, ਤੁਸੀਂ ਵੀ ਇਤਿਹਾਸ ਪੜ੍ਹਦੇ ਹੋ, ਸੁਣਦੇ ਹੋ, ਗਾਉਂਦੇ ਹੋ, ਕਿਤੇ ਇਸ ਚੀਜ਼ ਸਾਹਮਣੇ ਆਉਂਦੀ ਹੈ ਦੇਖਣ?
ਇਹ ਕਦੇ ਵੀ ਸਾਹਮਣੇ ਨਹੀਂ ਆ ਸਕਦੀ ਇਦਾਂ ਦੀ ਕੁਰਬਾਨੀ। ਜਿੰਨੇ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਪੰਨੇ ਫਰੋਲ ਲੈਣ ਕੋਈ ਵੀ, ਦੁਨੀਆ ਦੀ ਇਹ ਉਹ ਕੁਰਬਾਨੀ ਹੈ ਜਿਨੇ ਮੁਗਲਾਂ ਦੇ ਤਖਤ ਨੂੰ ਹਿਲਾਤਾ, ਜਿਹਦੇ ਕਰਕੇ ਮੁਗਲ ਸ਼ਰਾਪਿਤ ਹੋ ਗਏ। ਇਹ ਬੱਚਿਆਂ ਦਾ ਜਿਹੜਾ ਉਹਨਾਂ ਨੇ, ਮੈਂ ਕਹੂੰਗਾ, ਨਰਸੰਹਾਰ ਕੀਤਾ ਉਹਨਾਂ ਨੇ। ਪਹਿਲਾਂ ਉਹਨਾਂ ਨੂੰ ਮਾਰਿਆ, ਫਿਰ ਦੀਵਾਰਾਂ 'ਚ ਚੁਣਿਆ, ਉਹਦੇ ਬਾਅਦ ਵੀ ਚੈੱਕ ਕਰਨ ਨੂੰ ਦੀਵਾਰਾਂ ਤੋੜੀਆਂ ਕਿ ਵੀ, ਤੇ ਉਹਦੇ ਬਾਅਦ ਫਿਰ ਦੀਵਾਰਾਂ 'ਚ ਚਿਣ ਦਿੱਤਾ। ਤੇ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਦੋਨੋਂ ਬੱਚੇ, ਆਪਣੇ ਦਾਦਾ ਜੀ ਦੀ ਕੁਰਬਾਨੀ ਨੂੰ ਯਾਦ ਕਰਦੇ ਹੋ ਬੱਚੇ, ਆਪਣੀ ਸਿੱਖੀ ਦੀ ਅਲਖ ਜਗਾਉਂਦੇ ਹੋ ਬੱਚੇ, ਆਪਣੀ ਦਾਦੀ ਦਾ ਹੋਰ ਜਿਗਰਾ ਵਧਾਉਂਦੇ ਹੋ ਬੱਚੇ, ਤਲਵਾਰਾਂ ਤੋਂ ਨਾ ਡਰਦੇ ਹੋਏ ਉਹ ਬੱਚੇ, ਜ਼ੁਲਮਾਂ ਤੋਂ ਸਿਤਮਾਂ ਤੋਂ ਨਾ ਡਰਦੇ ਹੋਏ ਬੱਚੇ, ਸਨਾਤਨੀਆਂ ਦੀ ਰੱਖਿਆ ਕਰਦੇ ਹੋਏ ਉਹ ਬੱਚੇ, ਆਪਣੇ ਧਰਮ ਨੂੰ ਨਾ ਬਦਲਦੇ ਹੋਏ ਬੱਚੇ, ਕਿਸੇ ਅਧਰਮੀ ਦੇ ਅੱਗੇ ਨਾ ਝੁਕਦੇ ਹੋਏ ਬੱਚੇ, ਆਪਣੇ ਆਉਣ ਵਾਲੇ ਸਮੇਂ ਦੇ ਆਪਣੇ ਵੰਸ਼ਜਾਂ ਲਈ ਇੱਕ ਇਤਿਹਾਸ ਰਚਦੇ ਹੋਏ ਬੱਚੇ। ਮੈਂ ਜਦੋਂ ਜਦ ਵੀ ਉਹਨਾਂ ਨੂੰ ਯਾਦ ਕਰਦਾ ਜਾਂ ਮੇਰੇ ਸਾਹਮਣੇ ਉਹ ਚੀਜ਼ ਆਉਂਦੀ ਹੈ, ਕਿਉਂਕਿ ਮੇਰੇ ਵੀ ਦੋ ਮੁੰਡੇ ਨੇ, ਇੱਕ 5 ਸਾਲ ਦਾ, ਇੱਕ 7 ਸਾਲ ਦਾ ਹੈ। ਕੋਈ ਫਰਕ ਨਹੀਂ ਹੈ। ਉਹਨਾਂ ਦੇ ਛੋਟੀ ਜਿਹੀ ਚੋਟ ਵੀ ਲੱਗਦੀ ਹੈ ਤਾਂ 3 ਦਿਨਾਂ ਤੱਕ ਨੀਂਦ ਨਹੀਂ ਆਉਂਦੀ, ਤੜਫ ਉੱਠਦੀ ਹੈ।
ਤੜਫ ਉੱਠਦੀ।
ਉਹ ਬੱਚਿਆਂ ਬਾਰੇ, ਛੋਟੇ ਸਾਹਿਬਜ਼ਾਦਿਆਂ ਵਾਸਤੇ ਗੱਲ ਕਰਦੇ ਹੋਏ ਜਿਗਰਾ ਚਾਹੀਦਾ ਹੈ। ਮੈਂ ਤੁਹਾਨੂੰ ਇਸੇ ਕਰਕੇ ਟਾਈਮ ਵੀ ਨਹੀਂ ਦੇ ਰਿਹਾ ਸੀ, ਕਿਉਂਕਿ ਮੈਨੂੰ ਪਤਾ ਨਹੀਂ ਮੈਂ ਕਿੱਦਾਂ ਉਹਨਾਂ ਦੇ ਬਾਰੇ ਗੱਲ ਕਰਾਂਗਾ, ਕਿਉਂਕਿ ਮਨ ਭਰ ਜਾਂਦਾ ਹੈ। ਇੱਕ ਦਾਦੀ ਜਿਹੜੀ ਠੰਡੇ ਬੁਰਜ ਤੇ ਬੈਠੀ ਆ, ਉਹਨੂੰ ਖਿਆਲ ਹੈ ਕਿ ਉਹਦੇ ਬੱਚੇ ਬੰਦੀ ਤਾਂ ਹੈਗੇ ਆ ਪਰ ਜੀਵਿਤ ਨੇ, ਪਰ ਜਦੋਂ ਪਤਾ ਲੱਗਦਾ ਕਿ ਨਹੀਂ ਰਹੇ ਤਾਂ ਦਾਦੀ ਵੀ ਨਹੀਂ ਰਹੀ। ਉਹ ਠੰਡ ਨਾਲ ਨਹੀਂ ਮਰੀ, ਉਹ ਵਿਛੋੜੇ ਨਾਲ ਮਰ ਗਈ। ਤੇ ਉਹ ਬੱਚੇ ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ, ਮੁਗਲਾਂ ਦੇ ਅੱਗੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਜ਼ੀਰ ਖਾਨ ਜੀ ਦੇ ਅੱਗੇ ਕੋਈ ਬੋਲ ਨਹੀਂ ਸਕਦਾ ਸੀ, ਉਹਨਾਂ ਦੇ ਅੱਗੇ ਉਹ 7 ਸਾਲ ਦੇ ਬੱਚੇ, 9 ਸਾਲ ਦੇ ਬੱਚੇ ਹੁੰਕਾਰਾ ਭਰ ਰਹੇ ਨੇ। ਬਹੁਤ ਵੱਡੀ ਗੱਲ ਹੈ ਇਹ। ਇਤਿਹਾਸ 'ਚ ਕਿਸੇ ਵੀ ਧਰਮ 'ਚ ਇਦਾਂ ਦੀ ਕੁਰਬਾਨੀ ਨਹੀਂ ਹੋਈ, ਇੰਨੀ ਛੋਟੀ ਕੁਰਬਾਨੀ। ਭਗਵਾਨ ਕ੍ਰਿਸ਼ਨ ਵੀ ਸਾਡੇ ਹੋਏ, ਉਹ ਵੀ 5 ਸਾਲ, 7 ਸਾਲ, 9 ਸਾਲ ਦੀ ਉਮਰ ਕ੍ਰਾਸ ਕਰਕੇ ਹੋਏ, ਪਰ ਉਹਨਾਂ ਨੇ ਕੁਰਬਾਨੀ ਨਹੀਂ, ਉਹਨਾਂ ਨੂੰ ਦਿਖਾਇਆ ਕਿ ਵੀ ਛੋਟੀ ਉਮਰ 'ਚ ਤੁਸੀਂ ਕਰ ਸਕਦੇ ਹੋ। ਪਰ ਇਹਨਾਂ ਬੱਚਿਆਂ ਨੇ ਤਾਂ ਬਹੁਤ ਵੱਡਾ ਕੰਮ ਕਰਤਾ।
ਮਿੱਤਲ ਸਾਹਿਬ, ਆਪਣਾ ਆਪ ਵਾਰ ਦੇਣਾ, ਪਹਿਲਾਂ ਆਪ ਵਾਰਿਆ, ਫਿਰ ਬਾਪ ਵਾਰਿਆ।
ਫਿਰ ਬਾਪ।
ਗੁਰਦਾਸ ਮਾਨ ਕਹਿੰਦੇ ਨੇ, ਤਾਂ ਆਪਣਾ ਆਪ ਵਾਰ ਦੇਣਾ, ਸਰਬੰਸ ਵਾਰ ਦੇਣਾ ਕੌਮ ਦੇ ਉੱਤੋਂ, ਮਾਨਵਤਾ ਦੇ ਉੱਤੇ, ਲੋਕਾਂ ਦੇ ਲਈ।
ਨਹੀਂ, ਤੁਸੀਂ ਦੇਖੋ ਨਾ, ਘੁਮਾ ਫਿਰਾ ਕੇ ਗੱਲ ਕਿੱਥੇ ਆਈ? ਘੁਮਾ ਫਿਰਾ ਕੇ ਗੱਲ ਇਹ ਆਈ ਕਿ ਕੁਝ ਸਨਾਤਨੀ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਗਏ ਕਿ ਸਾਨੂੰ ਤੁਹਾਡੇ ਰੱਖਿਆ ਦੀ ਲੋੜ ਹੈ, ਸਾਡੇ ਰਕਸ਼ਕ ਬਣੋ, ਸਾਡੀ ਰੱਖਿਆ ਕਰੋ।
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਜੀ, ਉਹਨਾਂ ਨੇ ਉਹਨਾਂ ਨੇ ਆਪਣਾ ਪਰਿਵਾਰ ਲਾਤਾ ਉਹਨਾਂ ਦੀ ਰੱਖਿਆ ਵਾਸਤੇ।
ਕਸ਼ਮੀਰੀ ਪੰਡਿਤ ਗਏ।
ਗੁਰੂ ਗੋਬਿੰਦ ਸਿੰਘ ਜੀ ਲੱਗੇ, ਫਿਰ ਅੱਗੇ ਚਾਰੋਂ ਸਾਹਿਬਜ਼ਾਦੇ ਲੱਗੇ। ਕਿਹਦੇ ਵਾਸਤੇ? ਸਭ ਤੋਂ ਮੇਨ ਟੌਪਿਕ ਕਿਹੜਾ ਉਹਦਾ? ਉਹਦਾ ਟੌਪਿਕ ਮੇਨ ਇਹ ਸੀਗਾ ਕਿ ਵੀ ਕੋਈ ਮੇਰੇ ਕੋਲ ਆਇਆ ਚੱਲ ਕੇ, ਕੋਈ ਹੋਰ ਕੌਮ ਨਹੀਂ ਗਈ ਸੀ, ਨਾ ਕ੍ਰਿਸਚਨ ਗਏ ਸੀ ਉਹਨਾਂ ਕੋਲੇ, ਨਾ ਮੁਸਲਮਾਨ ਗਏ ਸੀ ਉਹਨਾਂ ਕੋਲੇ, ਉਹਨਾਂ ਕੋਲੇ ਸਨਾਤਨੀ ਗਏ ਸੀ ਕਿ ਸਾਨੂੰ ਤੁਹਾਡੇ ਰਕਸ਼ਕ, ਤੁਸੀਂ ਸਾਡੇ ਰਕਸ਼ਕ ਬਣੋ ਇਸ ਧਰਤੀ ਤੇ, ਸਾਨੂੰ ਤੁਹਾਡੀ ਲੋੜ ਹੈ।
ਸਾਨੂੰ ਤੁਹਾਡੀ ਲੋੜ ਹੈ।
ਕਿਹਨਾਂ ਤੋਂ? ਮੁਸਲਮਾਨਾਂ ਤੋਂ, ਮੁਗਲਾਂ ਤੋਂ, ਕਿਉਂਕਿ ਉਹ ਸਾਡਾ ਜਨੇਊ ਉਤਾਰਨ ਦੀ ਤਿਆਰੀ ਕਰ ਰਹੇ ਨੇ। ਉਹ ਜਨੇਊ ਦੀ ਰੱਖਿਆ ਵਾਸਤੇ ਸਾਰੀ ਵਾਰ ਤੇ ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਬਸ ਇਹ ਪਤਾ ਸੀ ਕਿ ਵੀ ਅਸੀਂ ਰੱਖਿਆ ਕਰਨੀ, ਆਪਣਾ ਧਰਮ ਨਹੀਂ ਛੱਡਣਾ, ਤੇ ਉਹਦੇ ਕਰਕੇ ਉਹ ਮਤਲਬ ਕੋਈ ਸ਼ਬਦ ਹੀ ਨਹੀਂ ਹੈ, ਸਿਰਫ ਪ੍ਰਣਾਮ ਕਰ ਸਕਦੇ ਹਾਂ।
ਸਾਹਿਬ, ਮਿੱਤਲ ਸਾਹਿਬ, ਕੋਈ ਦਾਦੀ ਦੇਖੀ ਤੁਸੀਂ ਸ਼ਹਾਦਤ ਦੇ ਲਈ ਆਪਣੇ ਪੋਤਿਆਂ ਨੂੰ ਤੋਰਦੀ, ਕਲਗੀਆਂ ਲਾ ਕੇ ਸਜਾ ਕੇ ਤੋਰ ਰਹੀ ਹੈ? ਉਹਨਾਂ ਨੂੰ ਪਤਾ ਹੈ ਕਿ ਮੁੜ ਕੇ ਆਉਣਾ ਨਹੀਂ ਹੈਗਾ। ਇੱਕ ਗਾਣਾ ਵੀ ਹੈ ਕਿ ਵੇਲਾ ਆ ਗਿਆ ਹੈ ਹੁਣ ਦਾਦੀ ਜੁਦਾਈ ਦਾ, ਸ਼ਾਇਦ ਹੁਣ ਅਸਾਂ ਮੁੜ ਕੇ ਆਉਣਾ ਨਹੀਂ।
ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਅੱਜ ਦੇ ਸਮੇਂ 'ਚ ਵੀ ਇਦਾਂ ਦੀ ਦਾਦੀਆਂ ਨੇ, ਹੈਗੀਆਂ ਨੇ, ਪਰ ਇੰਨਾ ਜਿਗਰਾ ਤਾਂ ਕਿਸੇ ਕੋਲ ਵੀ ਨਹੀਂ। ਦਾਦੀਆਂ ਤਾਂ ਅੱਜ ਦੇ ਸਮੇਂ 'ਚ ਵੀ ਹੈਗੀਆਂ। ਮੈਂ ਕੁਝ ਸੁਣਾਉਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ।
ਲਿਖਿਆ ਕੁਛ?
ਮੈਂ ਕੁਝ ਨਹੀਂ ਲਿਖਿਆ, ਮੈਂ ਜਿਹੜਾ ਸੁਣਿਆ ਉਹ ਸੁਣਾਉਣਾ ਚਾਹੁੰਦਾ।
ਬਿਲਕੁਲ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਓਹੋ,
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ, ਰੇਸ਼ਮ ਨਾਲੋਂ ਸੋਹਣੇ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਅਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ। ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਮੇਰਾ ਗਲਾ ਭਰ ਗਿਆ ਇਹਨੂੰ ਗਾਉਂਦਿਆਂ ਨੂੰ।
ਮੇਰੀ ਵੀ
ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਇਹ ਕੀ ਕਹਿ ਸਕਦੇ ਹਾਂ ਤੁਸੀਂ?
ਸਰਸਾ ਨਦੀ ਤੇ ਨਾ ਤੇ ਗੁਰੂ ਸਾਹਿਬ ਦਾ ਪਰਿਵਾਰ ਮਿੱਤਲ ਸਾਹਿਬ ਤਿੰਨ ਟੁਕੜਿਆਂ 'ਚ ਵੰਡਿਆ ਗਿਆ ਸੀ। ਦੋ ਵੱਡੇ ਸਾਹਿਬਜ਼ਾਦੇ ਪੰਜ ਪਿਆਰਿਆਂ ਨਾਲ, ਤਿੰਨ ਪਿਆਰਿਆਂ ਨਾਲ ਅੱਗੇ ਵਧਦੇ ਨੇ।
ਅੱਗੇ
ਸ਼੍ਰੀ ਚਮਕੌਰ ਸਾਹਿਬ ਜੰਗ ਹੁੰਦੀ ਆ, ਗੜੀ ਸਾਹਿਬ, ਤਾਂ ਛੋਟੇ ਸਾਹਿਬਜ਼ਾਦੇ ਮੋਰਿੰਡਾ ਹੋ ਕੇ ਸਰਹੰਦ ਜਾਂਦੇ।
ਸਰਹੰਦ ਦਾਦੇ।
ਲੱਗਦਾ ਨਹੀਂ ਉਹ ਕੰਧ ਜਿਸ ਦੇ ਵਿੱਚ ਸ਼ਹਾਦਤ ਦਿੱਤੀ ਗਈ ਆ, ਉਹਨਾਂ ਉਸ ਸਿੱਖੀ ਦੀ ਨੀਂਹ ਰੱਖਤੀ ਉਸ ਕੰਧ ਨੇ?
ਸਿੱਖੀ ਦੀ ਨੀਂਹ ਤਾਂ ਪਹਿਲਾਂ ਹੀ ਸੀਗੀ, ਉਹਨਾਂ ਨੇ ਹੋਰ ਪੱਕੀ ਕਰਤੀ।
ਹੂੰ
ਤੇ ਮੈਂ ਇਹ ਨਹੀਂ ਆਪਣੀ ਬੜਾਈ ਕਰਦਾ ਜਾਂ ਮੈਂ ਕੁਝ ਬੋਲਦਾ।
ਹੂੰ
ਮੈਂ 20 ਤਰੀਕ ਤੋਂ ਲੈ ਕੇ 26 ਤਰੀਕ ਤੱਕ ਮੈਨੂੰ ਬਹੁਤ ਫੋਨ ਆਏ ਪੰਜਾਬ 'ਚ ਪ੍ਰੋਗਰਾਮਾਂ ਲਈ ਕਿ ਵੀ ਇੱਥੇ ਪ੍ਰੋਗਰਾਮ ਕਰਨਾ, ਉੱਥੇ ਪ੍ਰੋਗਰਾਮ।
ਹੂੰ ਹੂੰ ਅੱਛਾ। ਹੂੰ
ਮੈਂ ਕਿਹਾ ਪ੍ਰੋਗਰਾਮ ਕਰਾਂਗੇ ਤਾਂ ਲੋਕੀ ਨੱਚਣਗੇ, ਆਪਣੀ ਮਸਤੀ 'ਚ ਨੱਚਣਗੇ।
ਹੂੰ ਹੂੰ
ਪਰ ਮੈਂ ਪੰਜਾਬ 'ਚ ਕੋਈ ਪ੍ਰੋਗਰਾਮ ਨਹੀਂ ਲਿਆ ਕਿ ਬਈ ਮੈਂ ਨਹੀਂ ਕਰਨਾ।
ਹੂੰ
ਮੈਂ ਉਹਨਾਂ ਨੂੰ ਯਾਦ ਕਰਾਂਗਾ, ਸ਼ਬਦ ਸੁਣਾਂਗਾ, ਢਾਡੀਆਂ ਨੂੰ, ਰਾਗੀਆਂ ਨੂੰ ਸੁਣਾਂਗੇ।
ਹੂੰ
ਇਹ 6 ਦਿਨ ਜਿਹੜਾ ਹੈ, ਕਿਹਨੇ ਕ੍ਰਿਸਮਸ ਦੇਖੀ ਭਾਜੀ?
ਬਣਾ ਸਕਦੇ ਹਾਂ ਅਸੀਂ? ਆਸਥਾ ਸਾਰੇ ਧਰਮਾਂ 'ਚ ਸਾਰਿਆਂ ਦੀ ਹੋਣੀ ਚਾਹੀਦੀ ਆ, ਪਰ ਜਿਹੜੀ ਧਰਤੀ ਆ ਜਿੱਥੇ ਛੋਟੇ ਛੋਟੇ ਬੱਚੇ ਸ਼ਹਾਦਤ ਦੇ ਗਏ, ਜਿਨ੍ਹਾਂ ਦਿਨਾਂ 'ਚ, ਜਿਹੜੀ ਪੋਹ ਦੀਆਂ ਦਿਨਾਂ 'ਚ ਸ਼ਹਾਦਤ ਦੇ ਗਏ, ਉਹ ਦਿਨਾਂ 'ਚ ਅਸੀਂ ਸਾਡੇ ਪੜੋਸ 'ਚ ਕੋਈ ਮਰਗ ਹੋ ਜਾਵੇ, ਅਸੀਂ ਆਪਣੇ ਫੰਕਸ਼ਨ ਟਾਲ ਦਿੰਦੇ ਹਾਂ, ਅਸੀਂ ਥਾਂ ਬਦਲ ਦਿੰਦੇ ਹਾਂ ਕਿ ਚਲ ਫੰਕਸ਼ਨ ਜੇ ਬਹੁਤ ਹੀ ਜ਼ਿਆਦਾ ਹੈਗਾ ਆਪਾਂ ਸਟੇਟ ਚੇਂਜ ਕਰ ਦਿੰਦੇ ਹਾਂ, ਪਰ ਆਪਾਂ ਉੱਥੇ ਨਹੀਂ ਕਰਦੇ। ਇਹ ਤਾਂ ਇੱਕ ਧਰਮ ਜਿਹੜਾ ਦੂਜੇ ਧਰਮ ਦੀ ਰਾਖੀ ਕਰਦਾ ਹੋਇਆ ਉਹਨਾਂ ਆਪਣੇ ਬੱਚੇ ਵਾਰ ਗਿਆ, ਤੇ ਸਾਡਾ ਵੀ ਫਰਜ਼ ਬਣਦਾ ਹੈ। ਮੈਂ ਤਾਂ ਸਨਾਤਨੀਆਂ ਨੂੰ ਵੀ ਨਿਵੇਦਨ ਕਰਦਾ, ਜੇ ਅਸੀਂ ਕ੍ਰਿਸਮਸ ਮਨਾਉਂਦੇ ਹਾਂ ਤਾਂ ਆਪਣੇ ਲਈ ਪੰਜਾਬ 'ਚ ਆਪਣੇ ਲਈ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਜੇ ਸਨਾਤਨੀ ਹੋ ਕੇ ਅਸੀਂ ਕ੍ਰਿਸਮਸ ਮਨਾਉਂਦੇ ਹਾਂ।
ਹਿੰਦੂ ਭਰਾਵਾਂ ਨੂੰ ਕਹਿ ਰਹੇ ਹੋ?
ਬਿਲਕੁਲ ਕਹਿ ਰਿਹਾ ਮੈਂ, ਜੇ ਆਪਾਂ ਕ੍ਰਿਸਮਸ ਮਨਾਉਂਦੇ ਹਾਂ ਆਪਣੇ ਤੋਂ ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਕੋਈ ਕੌਮ ਆਪਣੇ ਲਈ ਆਪਣੇ ਬੱਚੇ ਵਾਰ ਗਈ ਤੇ ਅਸੀਂ ਉਹ ਕੌਮ ਨੂੰ ਦਰਕਿਨਾਰ ਕਰਕੇ 25 ਤਰੀਕ ਨੂੰ ਆਪਾਂ ਕ੍ਰਿਸਮਸ ਮਨਾਉਂਦੇ ਹਾਂ, ਇਹ ਗਲਤ ਹੈ। ਆਪਾਂ ਤਾਂ 25 ਤਰੀਕ ਨੂੰ ਸਾਡੇ ਸਨਾਤਨੀਆਂ ਦਾ ਤੁਲਸੀ ਪੂਜਨ ਹੁੰਦਾ ਹੈ, ਕਿਉਂ ਨਾ ਅਸੀਂ 25 ਤਰੀਕ ਨੂੰ ਪੌਦਾ ਲਾਈਏ ਬਾਬਾ ਜੋਰਾਵਰ ਸਿੰਘ ਜੀ ਦੇ ਨਾਂ ਤੇ, ਬਾਬਾ ਫਤਿਹ ਸਿੰਘ ਜੀ ਦੇ ਨਾਂ ਤੇ, ਉਹਨਾਂ ਦੇ ਨਾਂ ਦਾ ਪੌਦਾ ਲਾਈਏ ਕਿ ਆਪਣੇ ਬੱਚਿਆਂ ਨੂੰ ਆਪਾਂ ਦੱਸ ਸਕੀਏ ਕਿ ਵੀ ਇਹ ਪੌਦਾ ਜਿਵੇਂ ਜਿਵੇਂ ਵੱਡਾ ਹੋਊਗਾ ਆਪਣੀ ਆਸਥਾ, ਆਪਣਾ ਪਿਆਰ, ਸਿੱਖੀ ਹਿੰਦੂ ਭਾਈਚਾਰਾ ਇੱਕ ਹੋਊਗਾ, ਉਹਨੂੰ ਵਧਾਵਾਂਗੇ।
ਅੱਛਾ ਮਿੱਤਲ ਸਾਹਿਬ, ਲੱਗਦਾ ਨਹੀਂ ਨਵੀਂ ਜਨਰੇਸ਼ਨ ਨੂੰ ਉਹ ਸਰਹੰਦ ਦਿਖਾਉਣੀ ਚਾਹੀਦੀ ਹੈ, ਉਹ ਕੰਧ ਦਿਖਾਉਣੀ ਚਾਹੀਦੀ ਹੈ, ਉਹ ਸਿਦਕ ਦਿਖਾਉਣਾ ਚਾਹੀਦਾ?
ਨਵੀਂ ਜਨਰੇਸ਼ਨ ਨੂੰ ਕਿਉਂ, ਐਵਰੀਬਾਡੀ ਮਸਟ ਸੀ that, ਹਰ ਧਰਮ ਨੂੰ ਦੇਖਣਾ ਚਾਹੀਦਾ ਹੈ।
ਹੂੰ
ਸਿਰਫ ਨਵੀਂ ਪੀੜ੍ਹੀ ਨਹੀਂ, ਨਵੀਂ ਪੀੜ੍ਹੀ ਨੂੰ ਤਾਂ ਜਾਗਰੂਕ ਹੈਗੀ ਆ।
ਹੂੰ
ਪੰਜਾਬ 'ਚ ਤੁਸੀਂ ਦੇਖੋ ਜਿਹੜੇ ਹੁਣ ਖਾਸ ਕਰ ਮੈਂ ਸਿੱਖਾਂ ਲਈ ਕਹੂੰਗਾ, ਜਿਹੜੇ ਨੇ ਉਹ ਜਾਗਰੂਕ ਹੈਗੇ ਨੇ ਆਪਣੇ ਧਰਮ ਵਾਸਤੇ, ਪਰ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਜਿੱਥੇ ਰਹਿੰਦੇ ਹਾਂ, ਜਿੱਥੇ ਦਾ ਪਾਣੀ ਪੀਂਦੇ ਹਾਂ, ਪਾਣੀ ਪੰਜ ਦਰਿਆਵਾਂ ਵਾਲਾ ਪੰਜਾਬ ਸਾਡਾ, ਤੇ ਉੱਥੇ ਦੇ ਜਿਹੜੀ ਸ਼ਹਾਦਤਾਂ ਹੋਈਆਂ ਨੇ, ਆਪਾਂ ਸਿਰਫ ਭੰਡਾਰੇ ਤੱਕ ਸੀਮਿਤ ਨਾ ਰਹੀਏ ਕਿ ਵੀ ਆਪਾਂ ਲੰਗਰ ਛਕ ਕੇ ਆ ਗਏ ਬਹਿ ਕੇ ਤੇ ਆਪਾਂ ਉਹ ਗੁਰਪੁਰਬ ਮਨਾ ਲਿਆ, ਉਹ ਆਪਾਂ ਉਹਨਾਂ ਨੂੰ ਯਾਦ ਕਰ ਲਿਆ।
ਹੂੰ ਹੂੰ ਹੂੰ
ਨਹੀਂ, ਆਪਾਂ ਵੀ ਕਿਤੇ ਨਾ ਕਿਤੇ ਖੜ ਕੇ ਸੇਵਾ ਕਰੀਏ ਤੇ ਇੱਦਾਂ ਦਾ ਕੰਮ ਕਰੀਏ।
ਇੱਕ ਮੇਰਾ ਲਾਸਟ ਸਵਾਲ ਹੈ ਮਿੱਤਲ ਸਾਹਿਬ। ਮਿੱਤਲ ਸਾਹਿਬ, ਉਹ ਦ੍ਰਿੜਤਾ ਦੀ ਜੇ ਜ਼ਿਕਰ ਕਰਿਆ ਜਾਵੇ, ਅਗਰ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਕੇ ਦੇਖੋ, ਉਹਨਾਂ 7 ਸਾਲ ਤੇ 9 ਸਾਲ ਦੇ ਬੱਚਿਆਂ ਦਾ ਸਿਰੜ ਕਿੰਨਾ ਹੈ, ਉਹ ਦ੍ਰਿੜਤਾ ਕਿੰਨੀ ਹੈ, ਭਾਵਨਾ ਕਿੰਨੀ ਹੈ ਕਿ ਐਡੇ ਡਾਢੇ ਜ਼ੁਲਮ, ਐਡੀ ਡਾਢੀ ਮੁਗਲ ਹਕੂਮਤ ਦੇ ਅੱਗੇ ਹੀਨ ਨਾ ਭਰਨਾ, ਡਟੇ ਰਹਿਣਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਾਉਣਾ ਤੇ ਸ਼ਹਾਦਤ ਦੇ ਜਾਣਾ।
ਪਰ ਉੱਥੇ ਸੈਕੂਲਰਿਜ਼ਮ ਨਹੀਂ ਸੀ ਨਾ, ਗੋਲ ਇੱਕ ਸੀਗਾ।
ਹੂੰ
ਅੱਜ ਸਾਡੀ ਦ੍ਰਿੜਤਾ ਕਿਉਂ ਨਹੀਂ ਹੈ?
ਹੂੰ
ਕਿਉਂਕਿ ਸਾਡੇ ਕੋਲ ਗੋਲ ਹੀ ਨਹੀਂ ਹੈ। ਅਸੀਂ ਕਰਨਾ ਕੀ ਹੈ?
ਹੂੰ
ਅਸੀਂ ਇੱਥੇ ਵੀ ਮੱਥੇ ਟੇਕੀ ਜਾਂਦੇ ਹਾਂ, ਅਸੀਂ ਉੱਥੇ ਵੀ ਮੱਥੇ ਟੇਕੀ ਜਾਂਦੇ ਹਾਂ, ਸਾਨੂੰ ਜਿੱਥੇ ਜਾਣਾ ਨਹੀਂ ਚਾਹੀਦਾ ਉੱਥੇ ਵੀ ਮੱਥੇ ਟੇਕੀ ਜਾਂਦੇ ਹਾਂ।
ਹੂੰ ਹੂੰ
ਬਈ ਮੇਰੇ तेरे दर को ये रुतबा मेरे सर से मिला है, पर ये बात भी सच है, ये सर भी तेरे दर से मिला है।
ਹੂੰ
ਆਪਾਂ ਦੇਖੀਏ ਪਹਿਲਾਂ, ਉਹ ਬੱਚਿਆਂ ਦੀ ਦ੍ਰਿੜਤਾ ਇਸ ਵਾਸਤੇ ਸੀ, ਉਹਨਾਂ ਦਾ ਗੋਲ ਕਲੀਅਰ ਸੀਗਾ ਕਿ ਅਸੀਂ ਝੁਕਣਾ ਹੀ ਨਹੀਂ। ਉਹ ਤਾਂ ਝੁਕਾ ਰਹੇ ਸੀ, ਉਹ ਵੀ ਤਾਂ ਇੱਕ ਧਰਮ ਨੂੰ ਅਡਾਪਟ ਕਰਨ ਨੂੰ ਕਹਿ ਰਹੇ ਸੀ। ਆਪਾਂ ਕਹਿੰਦੇ ਧਰਮ ਕੋਈ ਮਾੜਾ ਨਹੀਂ, ਫਿਰ ਗੁਰੂ ਸਾਹਿਬ ਦੇ ਬੱਚੇ ਕਿਉਂ ਨਹੀਂ ਅਡਾਪਟ ਕਰ ਗਏ? ਆਪਾਂ ਗੱਲ ਕਰਦੇ ਹਾਂ, ਸ਼ਾਇਦ ਮੇਰੀ ਗੱਲ ਕਈਆਂ ਨੂੰ ਕੌੜੀ ਲੱਗੇ, ਵੀ ਆਪਾਂ ਕਹਿੰਦੇ ਸਾਰੇ ਧਰਮ ਇੱਕ ਨੇ, ਸਾਰੇ ਬਰਾਬਰ ਨੇ, ਫਿਰ ਗੁਰੂ ਸਾਹਿਬ ਦੇ ਬੱਚੇ ਕਿਉਂ ਸੂਲੀ ਚੜ੍ਹ ਗਏ, ਕਿਉਂ ਕੁਰਬਾਨ ਹੋ ਗਏ, ਪਰ ਧਰਮ ਨਹੀਂ ਬਦਲਿਆ? ਕਿਉਂਕਿ ਧਰਮ ਮਾੜਾ ਨਹੀਂ ਹੈ, ਜ਼ਬਰਦਸਤੀ ਜਿਹੜੀ ਚੀਜ਼ ਥੋਪਣੀ ਚਾਹੁੰਦੇ ਹੋ। ਜੇ ਮੁਸਲਮਾਨਾਂ ਦੇ ਬੱਚੇ ਜਾਂ ਮੁਸਲਮਾਨਾਂ ਦੇ ਮੁਗਲ ਜਾਂਦੇ ਗੁਰੂ ਸਾਹਿਬ ਕੋਲੇ ਕਿ ਸਾਡੀ ਰੱਖਿਆ ਕਰੋ, ਤਾਂ ਗੁਰੂ ਸਾਹਿਬ ਉਹਨਾਂ ਦੀ ਰੱਖਿਆ ਨਹੀਂ ਕਰਦੇ?
ਬਿਲਕੁਲ ਕਰਦੇ।
ਬਿਲਕੁਲ ਕਰਦੇ। ਪਰ ਉਹ ਤਾਂ ਗੁਰੂ ਸਾਹਿਬ ਨੂੰ ਹੀ ਚੇਂਜ ਕਰਨ ਨੂੰ ਫਿਰਦੇ ਸੀ ਕਿ ਬਈ ਤੁਹਾਡਾ ਅਸੀਂ ਕਿਉਂ ਦਿੱਲੀ ਦਾ ਸ਼ੀਸ਼ਗੰਜ ਗੁਰਦੁਆਰਾ ਬਣਿਆ ਹੈ, ਕਿਉਂ ਇਦਾਂ ਦੇ ਗੁਰਦੁਆਰੇ, ਸ਼ਹੀਦੀ ਦੇ ਗੁਰਦੁਆਰੇ ਬਣੇ, ਦੇਖੋ।
ਸ਼ਹਾਦਤ।
ਸ਼ਹਾਦਤ ਦੇ ਗੁਰਦੁਆਰੇ। ਸਾਡੇ ਮੰਦਿਰ ਬਣੇ ਨੇ, ਕੋਈ ਸ਼ਹਾਦਤ ਦਾ ਨਹੀਂ ਹੈ। ਸਾਡੇ ਮੰਦਿਰ ਪੂਜਣ ਦੇ ਬਣੇ।
ਹਾਂ, ਇਹ ਬਹੁਤ ਬਹੁਤ ਯੂਨੀਕ ਵਰਡਸ ਨੇ, ਦਿਲਚਸਪ ਗੱਲ ਹੈ।
ਇਹ ਦਿਲਚਸਪ ਗੱਲ ਹੈ ਬਈ ਜਿਹੜੇ ਵੀ ਸਿੱਖਾਂ ਦੇ ਗੁਰਦੁਆਰੇ ਬਣੇ ਨੇ, ਉਹ ਸ਼ਹਾਦਤ ਦੀ ਨਿਸ਼ਾਨੀਆਂ ਨੇ। ਤੇ ਉੱਥੇ ਲੋਕੀ ਆ ਰਹੇ ਨੇ, ਸ਼ਹਾਦਤ ਨੂੰ ਪ੍ਰਣਾਮ ਕਰਕੇ ਜਾ ਰਹੇ ਨੇ।
ਤੁਸੀਂ ਕਿਤੇ ਵੀ ਸਿੱਖ ਗੁਰੂ ਘਰਾਂ ਦੇ ਅਗਰ ਤੁਸੀਂ ਦੇਖੋ ਤਾਂ ਮੈਨੂੰ ਲੱਗਦਾ 90% ਗੁਰਦੁਆਰੇ ਇਤਿਹਾਸਕ ਨੇ, ਇਤਿਹਾਸ ਨਾਲ ਜੁੜੇ ਹੋਏ ਨੇ। ਚਮਕੌਰ ਸਾਹਿਬ ਲੈ ਲਓ, ਅੱਗੇ ਚੁੱਕੇ ਮੁਕਤਸਰ ਚਲੇ ਜਾਓ, ਦਮਦਮਾ ਸਾਹਿਬ ਚਲੇ ਜਾਓ, ਸ਼੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਓ, ਤਾਂ ਅੱਗੇ ਹਜ਼ੂਰ ਸਾਹਿਬ ਚਲੇ ਜਾਓ, ਤਾਂ ਬਹੁਤ ਸਾਰੀਆਂ ਚੀਜ਼ਾਂ ਇਤਿਹਾਸਿਕ ਹੀ ਨੇ।
ਵੀਰ ਜੀ, ਸਨਾਤਨ ਤੇ ਸਿੱਖੀ ਦਾ ਕੋਈ ਤੋੜ ਨਹੀਂ ਹੈ।
ਸਿੱਖ ਤੇ ਸਨਾਤਨ ਦਾ ਤੋੜ
ਕੋਈ ਤੋੜ ਨਹੀਂ ਹੈ। ਤੁਸੀਂ ਜਿੰਨਾ ਇਹਦੇ ਅੰਦਰ ਜਾਂਦੇ ਰਹੋਗੇ, ਜਾਂਦੇ ਰਹੋਗੇ, ਤੁਹਾਨੂੰ ਕਿੱਥੇ ਨਾ ਜਾ ਕੇ ਨਾ ਇੱਕ ਸੇਮ ਮਿਲ ਜੂਗਾ, ਇੱਕ ਥਾਲੀ ਮਿਲ ਜੂਗੀ। ਸੇਮ ਭੰਡਾਰਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ, ਠੀਕ ਹੈ। ਸੇਵਾ ਕਰਨੀ ਇੱਥੇ ਵੀ ਹੈ, ਇੱਥੇ ਵੀ ਹੈ। ਗਰੀਬਾਂ ਦਾ ਭਲਾ ਕਰਨਾ ਇੱਥੇ ਵੀ ਹੈ, ਇੱਥੇ ਵੀ ਹੈ। ਕਿਸੇ ਨੂੰ ਜ਼ਬਰਦਸਤੀ ਆਪਣਾ ਧਰਮ ਅਡਾਪਟ ਨਾ ਕਰਵਾਉਣਾ, ਇਹ ਇੱਥੇ ਵੀ ਹੈ। ਇਤਿਹਾਸ ਖੋਲ ਕੇ ਦੇਖ ਲਓ, ਸਿੱਖਾਂ ਨੇ ਕਦੇ ਕਿਸੇ ਨਾਲ ਜ਼ਬਰਦਸਤੀ ਕਰਕੇ, ਕੋਈ ਮੋਹ ਨਾਲ, ਕੋਈ ਮਾਇਆ ਨਾਲ, ਕੋਈ ਐਜੂਕੇਸ਼ਨ ਦੇਣ ਦੇ ਨਾਮ ਤੇ, ਕੋਈ ਕੱਪੜਾ ਦੇਣ ਦੇ ਨਾਮ ਤੇ, ਕੋਈ ਸਹਾਇਤਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਸਿੱਖੀ ਅਡਾਪਟ ਕਰੋ। ਸਨਾਤਨੀਆਂ ਨੇ ਕਦੇ ਵੀ ਪੈਸਾ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਸੇਵਾ ਕਰਨ ਦੇ ਨਾਮ ਤੇ ਇਹ ਨਹੀਂ ਕਿਹਾ ਤੁਸੀਂ ਹਿੰਦੂ ਬਣ ਜਾਓ। ਇਹ ਸਭ ਤੋਂ ਵੱਡੀ ਗੱਲ ਹੈ। ਤੇ ਜੇ ਧਰਮ ਪੈਸੇ ਦੇਣ ਦੇ ਨਾਮ ਤੇ, ਐਜੂਕੇਸ਼ਨ ਦੇਣ ਦੇ ਨਾਮ ਤੇ, ਕੱਪੜੇ ਦੇਣ ਦੇ ਨਾਮ ਤੇ ਧਰਮ ਚੇਂਜ ਕਰਨ ਨੂੰ ਕਹਿੰਦਾ ਹੈ, ਇਹਦਾ ਮਤਲਬ ਧਰਮ ਬੜਾ ਕਮਜ਼ੋਰ ਹੈ। ਉਹ ਤਾਂ ਉਹ ਸੇਵਾ ਨਹੀਂ ਕਰ ਰਿਹਾ, ਉਹ ਤਾਂ ਆਪਣੀ ਫੌਜ ਤਿਆਰ ਕਰ ਰਿਹਾ ਹੈ।
ਤੁਸੀਂ ਪੈਸਾ ਦੇ ਕੇ ਫੌਜ ਤਿਆਰ ਨਹੀਂ ਕਰ ਸਕਦੇ। ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਇਆ ਕਿ ਫੌਜ ਜਦੋਂ ਤਿਆਰ ਹੁੰਦੀ ਹੈ ਤਾਂ ਲਕਸ਼ ਤੇ ਤਿਆਰ ਹੁੰਦੀ ਹੈ, ਕੋਈ ਗੋਲ ਹੁੰਦਾ ਹੈ, ਕਿਸੇ ਦੀ ਰੱਖਿਆ ਵਾਸਤੇ ਹੁੰਦੀ ਹੈ, ਕਿਸੇ ਨੂੰ ਖਰਾਬ ਕਰਨ ਵਾਸਤੇ।
ਪ੍ਰਗਟਿਆ ਖਾਲਸਾ ਪਰਮਾਤਮ ਕੀ ਮੌਜ। ਹਾਂ, ਮੇਰਾ ਲਾਸਟ ਸਵਾਲ ਹੈ, ਮੇਰੇ ਜ਼ਿਹਨ 'ਚ ਇੱਕ ਗੱਲ ਆਈ ਹੈ, ਤਾਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦਾ ਜ਼ਿਕਰ ਕਰ ਲੈਂਦੇ ਹਾਂ। ਕਹਿੰਦੇ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਫਿਰ ਉਦੋਂ ਮਿੱਤਲ ਸਾਹਿਬ ਜੰਗ ਜਾਣ ਵਾਲੇ ਬੰਦੇ ਆਮ ਨਹੀਂ।
ਆਮ ਨਹੀਂ ਹੁੰਦੇ, ਆਮ ਨਹੀਂ ਹੁੰਦੇ। ਚਮਕੌਰ ਸਾਹਿਬ ਦੀ ਉਹ ਲੜਾਈ, ਅਨੰਦਪੁਰ ਸਾਹਿਬ ਦਾ ਉਹ ਵਿਛੋੜਾ, ਕਿਵੇਂ ਹੱਥ 'ਚ ਤਲਵਾਰ ਨਾ ਹੋਣ ਦੇ ਬਾਅਦ ਵੀ ਮੁਗਲਾਂ ਨੂੰ ਛਾਤੀ ਚੀਰ ਕੇ ਉਹਨਾਂ ਦੀ ਦੱਸਣਾ ਕਿ ਵੀ ਸ਼ੇਰ ਕੀ ਹੁੰਦਾ ਹੈ, ਇਹ ਸਮਝਾਉਂਦੀ ਹੈ ਗੱਲਾਂ। ਤੇ
ਬਹੁਤ ਮਿਹਰਬਾਨੀ ਮਿੱਤਲ ਸਾਹਿਬ ਸਮਾਂ ਦੇਣ ਦੇ ਲਈ।
Thank you.
ਸੋ ਇਹ 6 ਦਿਨ ਬੇਹੱਦ ਵੈਰਾਗਮਈ ਹੁੰਦੇ ਨੇ। ਹਾਲਾਂਕਿ 6 ਦਿਨ ਚੜ੍ਹਦੀ ਕਲਾ 'ਚ ਜ਼ਰੂਰ ਸਿੱਖ ਕੌਮ ਮਨਾਉਂਦੀ ਹੈ, ਕਿਉਂਕਿ ਆਪਣੀ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਨਮਨ ਕੀਤਾ ਜਾਂਦਾ ਹੈ। ਪਰ ਘਨੱਈਆ ਮਿੱਤਲ ਕਹਿੰਦੇ ਇਹ 6 ਦਿਨ ਮੇਰੇ ਲਈ ਬਹੁਤ ਖਾਸ ਨੇ। ਯਾਦ ਕਰਕੇ ਬੇਹੱਦ ਭਾਵੁਕ ਹੋਏ, ਅੱਖਾਂ 'ਚ ਪਾਣੀ ਆਇਆ। ਉਹਨਾਂ ਲਈ ਚੰਦ ਲਾਈਨਾਂ ਵੀ ਆਪਣੇ ਆਪ ਦੇ ਵਿੱਚ ਗਾਈਆਂ ਗਈਆਂ, ਪਰ ਕਹਿੰਦੇ ਲੋੜ ਹੈ ਕ੍ਰਿਸਮਸ ਦੇ ਜਸ਼ਨਾਂ 'ਚੋਂ ਬਾਹਰ ਆਉਣ ਦੀ, ਲੋੜ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨ ਦੀ, ਕਿਉਂਕਿ ਧਰਮ ਦੇ ਲਈ ਪਰਿਵਾਰ ਵਾਰ ਦੇਣਾ ਕੋਈ ਆਮ ਗੱਲ ਨਹੀਂ ਹੈਗੀ। ਸਤਿੰਦਰ ਸਰਤਾਜ ਕਹਿੰਦੇ ਨੇ, ਕਹਿੰਦੇ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਫਿਰ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਇਹ 6 ਦਿਨ ਬੇਹੱਦ ਵੈਰਾਗਮਈ ਨੇ। ਸੰਗਤ ਜੀ, ਤੁਹਾਨੂੰ ਵੀ ਇਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ ਜਾ ਸਕੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।